ਸਭ ਤੋਂ ਪਹਿਲਾਂ
ਸਾਡੇ ਭਗਤ ਜੀ ਸਬਜ਼ੀ ਵਾਲਿਆਂ ਦੇ ਬੇਟੇ ਰਕੇਸ਼ ਕੁਮਾਰ ਰੂਬਲ, ਇਹ ਜੋ ਸ਼ਖਸੀਅਤਾਂ ਹਨ, ਇਹ ਸਾਨੂੰ ਅਲਵਿਦਾ ਕਹਿ ਕੇ ਉਸ ਸਵਰਗ ਵਿੱਚ ਜਾ ਬਿਰਾਜੇ ਹਨ। ਸੋ ਮੈਂ ਕਲੱਬ ਵੱਲੋਂ ਸਾਰੀ
ਉਦਮ ਸਦਕਾ ਅੱਜ ਲਗਭਗ 47ਵਾਂ ਜੋ ਸਲਾਨਾ ਜਾਗਰਣ ਹੁੰਦਾ ਹੈ, ਲਗਭਗ ਅੱਧੀ ਸਦੀ ਹੋ ਗਈ ਹੈ। ਸਾਰਾ ਹੀ ਕਲੱਬ, ਸਾਰੇ ਮੈਂਬਰ ਬੜੀ ਹੀ ਸ਼ਰਧਾ ਨਾਲ, ਮਿਹਨਤ ਨਾਲ ਇਸ ਜਾਗਰਣ ਦਾ ਆਯੋਜਨ ਕਰਦੇ ਹਨ। ਮੈਂ ਵੈਸ਼ਨੋ ਦੇਵੀ ਕਲੱਬ ਨਡਾਲਾ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਨਡਾਲੇ ਦੀ ਸਾਰੀ ਸੰਗਤ ਜੋ ਕਿ ਬਹੁਤ ਹੀ ਉਤਸ਼ਾਹ ਨਾਲ, ਸ਼ਰਧਾ ਨਾਲ ਆ ਕੇ ਆਪਣੀਆਂ ਹਾਜ਼ਰੀਆਂ ਲਵਾਉਂਦੇ ਹਨ ਤੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ, ਉਹ ਵੀ ਵਧਾਈ ਦੇ ਪਾਤਰ ਹਨ। ਸੋ ਜੈ ਮਾਤਾ ਦੀ।
ਆਓ ਸਾਰੇ ਮਾਂ ਦਾ ਜੈਕਾਰਾ ਛੱਡ ਕੇ ਮਾਂ ਦੇ ਚਰਨਾਂ 'ਚ ਹਾਜ਼ਰੀ ਲਵਾਈਏ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਅੱਜ ਇੰਨੇ ਵੱਡੇ ਇਕੱਠ ਦੇ ਰੂਪ 'ਚ ਆਈ ਹੋਈ ਸੰਗਤ ਨੂੰ ਜਿੱਥੇ ਮੈਂ ਮੁਬਾਰਕਬਾਦ ਦਿੰਦਾ ਹਾਂ, ਮਹਾਰਾਣੀ ਦੇ ਚਰਨਾਂ ਅੱਗੇ ਅਰਦਾਸ ਬੇਨਤੀ ਕਰਦਾ ਹਾਂ ਕਿ ਤੁਸੀਂ ਜਿਹੜੀਆਂ ਵੀ ਮਨੋਕਾਮਨਾਵਾਂ ਲੈ ਕੇ ਅੱਜ ਆਏ ਹੋ, ਮਾਤਾ ਰਾਣੀ ਮਨੋਕਾਮਨਾਵਾਂ ਸਾਰਿਆਂ ਦੀਆਂ ਪੂਰੀਆਂ ਕਰਨ। ਮੈਂ ਮਾਤਾ ਵੈਸ਼ਨੋ ਦੇਵੀ ਕਲੱਬ ਦੇ ਪ੍ਰਧਾਨ ਅਮਿਤ ਕੁਮਾਰ ਤੇ ਉਹਨਾਂ ਦੀ ਸਮੂਹ ਟੀਮ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਕਰਕੇ ਅੱਜ ਮੈਨੂੰ ਰੱਬ ਰੂਪੀ ਸੰਗਤ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਇਸ ਸਟੇਜ ਦੇ ਮਾਧਿਅਮ ਤੋਂ ਇੱਕ ਮੈਂ ਬੇਨਤੀ ਕਰਦਾ ਹਾਂ ਕਿ ਸਾਰੇ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਿਆ ਕਰੋ, ਆਪਸੀ ਪਿਆਰ ਇਤਫਾਕ ਨਾਲ ਰਿਹਾ ਕਰੋ, ਲੋੜਵੰਦ ਦੀ ਵੱਧ ਤੋਂ ਵੱਧ ਸਹਾਇਤਾ ਕਰਿਆ ਕਰੋ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਦਰਬਾਰ ਕੀ ਜੈ।
ਕਾਂਗਰਸ ਆਗੂ ਸਰਦਾਰ ਦਲਜੀਤ ਸਿੰਘ ਜੀ ਨਡਾਲਾ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਸਟੇਜ ਤੇ ਆਉਣ। ਇਹਨਾਂ ਦੀ ਸਪੀਚ ਵਿੱਚ ਇੰਨਾ ਰਸ, ਇੰਨਾ ਜੋਸ਼ ਹੁੰਦਾ ਹੈ ਕਿ ਸੰਗਤ ਜਿਹੜੀ ਆ ਵੀ ਤਰਸ ਜਾਂਦੀ ਹੈ ਕਿ ਨਡਾਲਾ ਸਾਹਿਬ ਨੂੰ ਸੁਣਨਾ ਹੈ। ਸੋ ਅਸੀਂ ਭਾਗਾਂ ਵਾਲੇ ਆ। ਸੋ ਮੈਂ ਬੇਨਤੀ ਕਰਾਂਗਾ ਦਲਜੀਤ ਸਿੰਘ ਜੀ ਨਡਾਲਾ ਨੂੰ ਕਿ ਉਹ ਵੀ ਇਸ ਮੌਕੇ ਤੇ ਆਪਣੇ ਵਿਚਾਰ ਰੱਖਣ ਔਰ ਨਾਲ ਹੀ ਆਈ ਹੋਈ ਸੰਗਤ ਨੂੰ ਵਧਾਈ ਦੇਣ। ਨਡਾਲਾ ਸਾਹਿਬ।
ਬਹੁਤ ਬਹੁਤ ਸ਼ੁਕਰੀਆ। ਇਸ ਜਾਗਰਣ ਦੀ ਬਹੁਤ ਲੰਬੇ ਸਮੇਂ ਤੋਂ ਸਟੇਜ ਦੀ ਸੇਵਾ ਨਿਭਾ ਰਹੇ ਸਾਡੇ ਸਤਿਕਾਰਯੋਗ ਮਾਸਟਰ ਪ੍ਰਮੋਦ ਕੁਮਾਰ ਜੀ ਦੋ ਚਾਰ ਸ਼ਬਦ ਵੱਧ ਹੀ ਕਹਿ ਗਏ ਨੇ, ਪਰ ਬਹੁਤ ਇਹਨਾਂ ਦਾ ਧੰਨਵਾਦ ਹੈ। ਅੱਜ ਬਹੁਤ ਖੁਸ਼ੀਆਂ ਭਰਿਆ ਦਿਨ ਹੈ, ਬਹੁਤ ਅੱਛਾ ਦਿਹਾੜਾ ਹੈ ਔਰ ਹਰ ਸਾਲ ਹੀ ਇਹ ਜਿਹੜਾ ਦਿਹਾੜਾ ਬੜੀ ਸ਼ਾਨੋ ਸ਼ੌਕਤ ਦੇ ਨਾਲ ਇਸ ਨਗਰ ਤੇ ਇਸ ਇਲਾਕੇ ਦੇ ਵਿੱਚ, ਪੂਰੇ ਡਿਸਟ੍ਰਿਕਟ ਦੇ ਵਿੱਚ ਮਨਾਇਆ ਜਾਂਦਾ ਹੈ। ਮਾਤਾ ਵੈਸ਼ਨੋ ਦੇਵੀ ਕਲੱਬ, ਜਿਵੇਂ ਦੱਸਿਆ ਗਿਆ, ਇੱਕ ਕਲੱਬ ਨਹੀਂ ਰਹਿ ਗਿਆ, ਇੱਕ ਬਹੁਤ ਵੱਡਾ ਮਾਰਗਦਰਸ਼ਕ ਵੀ ਹੈ ਔਰ ਇੱਕ ਬਹੁਤ ਵੱਡਾ ਸਾਂਝਾ ਪਰਿਵਾਰ ਵੀ ਹੈ, ਜਿੱਥੇ ਬਹੁਤ ਬਹੁਤ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਸਾਡੇ ਇਲਾਕੇ ਦੇ, ਸਾਡੇ ਨਗਰ ਦੀਆਂ ਬਹੁਤ ਅੱਛੀਆਂ ਸ਼ਖਸੀਅਤਾਂ ਇਸ ਜਾਗਰਣ ਦੇ ਵਿੱਚ ਹਰ ਸਾਲ ਆਪਦੀ ਹਾਜ਼ਰੀ ਲਵਾਉਂਦੀਆਂ ਨੇ। ਉੱਥੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਸਾਡੇ ਇਸ ਨਗਰ ਤੋਂ ਔਰ ਇਸ ਇਲਾਕੇ ਤੋਂ ਸਾਡੇ ਜਿਹੜੇ ਭੈਣ ਭਰਾ ਵਿਦੇਸ਼ਾਂ ਦੇ ਵਿੱਚ ਆਪਦੀ ਕਿਰਤ ਕਮਾਈ ਕਰਕੇ ਕਮਾਈ ਕਰਦੇ ਨੇ, ਉਹ ਬਹੁਤ ਵੱਡਾ ਦਸਵੰਧ ਜਿਹੜਾ ਹੈ ਆਪਦਾ ਇਸ ਕਲੱਬ ਨੂੰ ਪ੍ਰਮੋਟ ਕਰਨ ਦੇ ਵਿੱਚ ਪਾਉਂਦੇ ਨੇ। ਉਹ ਬਹੁਤ ਵੱਡੇ ਵਧਾਈ ਦੇ ਪਾਤਰ ਨੇ। ਸਮਾਂ ਕਿਉਂਕਿ 47 ਸਾਲ ਹੋ ਗਏ, ਅੱਧੀ ਸਦੀ ਦੀ ਗੱਲ ਹੋਈ ਹੈ, ਬਹੁਤ ਲੰਮਾ ਹੁੰਦਾ ਹੈ। ਔਰ ਤੁਸੀਂ ਸਾਰੇ ਔਰ ਅਸੀਂ ਸਾਰੇ ਇਸ ਚੀਜ਼ ਦੇ ਗਵਾਹ ਵਾਂ, ਜਿਹੜੇ ਕਲੱਬ ਹੁੰਦੇ ਨੇ ਇਹ ਬਹੁਤ ਲੰਮਾ ਸਮਾਂ ਚੱਲ ਨਹੀਂ ਪਾਉਂਦੇ। ਕਿਤੇ ਨਾ ਕਿਤੇ ਆਪਸੀ ਫ੍ਰਿਕਸ਼ਨਸ ਦਾ ਕਰਕੇ, ਪੈਸੇ ਦਾ ਲੈਣ ਦੇਣ ਕਰਕੇ, ਆਪਦੀਆਂ ਚੌਧਰਾਂ ਦਾ ਕਰਕੇ ਨਿਸਤੋ ਨਾਬੂਦ ਹੋ ਕੇ ਰਹਿ ਜਾਂਦੇ ਨੇ। ਲੇਕਿਨ ਕਲੱਬ ਤਾਂ ਬਹੁਤ ਸਾਰੇ ਨੇ, ਲੇਕਿਨ ਇਸ ਕਲੱਬ ਨੂੰ ਆਪਾਂ ਵਧਾਈ ਵੀ ਇਸੇ ਕਰਕੇ ਦਿੰਨੇ ਆ, ਨਿਮਰਤਾ ਤੋਂ ਨਿਮਰ ਭਰੇ ਬੰਦੇ ਇਸ ਕਲੱਬ ਦੇ ਵਿੱਚ ਸ਼ਾਮਿਲ ਨੇ ਔਰ ਸੱਚੀ ਦਿਲੋਂ ਇਸ ਮਾਤਾ ਰਾਣੀ ਦੀ, ਇਸ ਜਾਗਰਣ ਦੀ ਸੇਵਾ ਕਰਦੇ ਨੇ ਤੇ ਪ੍ਰਮਾਤਮਾ ਨੇ ਇਹਨਾਂ ਨੂੰ ਭਾਗ ਵੀ ਬਹੁਤ ਲਾਏ ਨੇ। ਕਲੱਬ ਦੇ ਪ੍ਰਧਾਨ ਨੇ ਅਮਿਤ ਕੁਮਾਰ ਬਾਗਲ ਜੀ, ਆਪ ਬਹੁਤ ਮਿਹਨਤ ਕਰਦੇ ਨੇ, ਪਰਿਵਾਰ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ। ਆਹ ਸਾਰਾ ਜਿਹੜਾ ਸਿਸਟਮ ਹੈ ਉਹਨਾਂ ਦਾ ਬਣਾਇਆ ਹੋਇਆ ਹੈ ਤੇ ਉਹਨਾਂ ਦੇ ਨਾਲ ਇੱਕ ਬਹੁਤ ਜ਼ਿਆਦਾ ਸਟਰੋਂਗ ਟੀਮ, ਸਾਡੇ ਪ੍ਰਵੀਨ ਕੁਮਾਰ ਪ੍ਰਾਪਰਟੀ ਡੀਲਰ ਜੀ, ਬਹੁਤ ਅੱਛੇ ਇਨਸਾਨ ਨੇ ਇਸ ਇਲਾਕੇ ਦੇ ਔਰ ਬਹੁਤ ਭਾਵਨਾ ਦੇ ਨਾਲ ਸੇਵਾ ਕਰਦੇ ਨੇ। ਸੱਪਲ ਸਾਹਿਬ ਖੜੇ ਸੀ, ਇਹ ਮਨੀਸ਼ ਖੜਾ ਹੈ, ਮੇਰੇ ਬਹੁਤ ਪਿਆਰੇ ਸਾਡੇ ਪ੍ਰੀਤਮ ਫਰੂਟ ਵਾਲੇ ਜਿਹੜੇ ਸਾਬੀ ਡੀਲਰ ਜੀ ਨੇ, ਪ੍ਰਮੋਦ ਜੀ ਦਾ ਮੈਂ ਪਹਿਲਾਂ ਜ਼ਿਕਰ ਕਰ ਰਿਹਾ। ਔਰ ਐਵੇਂ ਹੀ ਦਸਤੂਰ ਵਾਈਜ਼ ਜਿਵੇਂ ਦੱਸਿਆ ਗਿਆ, ਸਾਡੀਆਂ ਬਹੁਤ ਪਿਆਰੀਆਂ ਸ਼ਖਸੀਅਤਾਂ ਇਸ ਨਗਰ ਦੀਆਂ। ਵੈਸੇ ਤਾਂ ਸਾਡੇ ਨਗਰ ਤੇ ਇੱਕ ਕਰੋਪੀ ਵੀ ਬੜੀ ਆਈ ਹੋਈ ਹੈ, ਹਰ ਸਾਲ ਬਹੁਤ 15-15, 20-20 ਦੇ ਲਾਗੇ ਔਸਤ ਚੱਲ ਜਾਂਦੀ ਹੈ। ਬਜ਼ੁਰਗ ਵਿੱਚ ਜਵਾਨ ਜਿਹੜੇ ਉਹ ਬੜੀ ਆਪਦੀ ਸਪੀਡ ਦੇ ਨਾਲ ਜਾਈ ਜਾਂਦੇ ਨੇ। ਉਹਨਾਂ ਨੂੰ ਵੀ ਸ਼ਰਧਾਂਜਲੀ ਦੇਣਾ ਸਾਡਾ ਬਣਦਾ ਹੈ, ਕਿਉਂਕਿ ਸਾਡੇ ਨਗਰ ਦੇ ਨਿਵਾਸੀ ਹੈ। ਲੇਕਿਨ ਇਹ ਜਿਹੜੇ ਲੋਕ ਨੇ, ਬਲਦੇਵ ਰਾਜ ਕਸ਼ਯਪ ਜੀ ਦੀ ਫੋਟੋ ਲੱਗੀ ਹੋਈ ਹੈ, ਜੱਸਲ ਜੀ ਦੀ ਫੋਟੋ ਲੱਗੀ ਹੋਈ ਹੈ। ਰੂਬਲ ਸਾਡਾ ਛੋਟਾ ਵੀਰ ਸੀ। ਬਲਦੇਵ ਰਾਜ ਕਸ਼ਯਪ ਜੀ ਨੇ ਬਹੁਤ ਲੰਮਾ ਸਮਾਂ ਇਸ ਨਗਰ ਦੇ ਅੱਛੇ ਪ੍ਰੋਗਰਾਮਾਂ ਦੇ ਉੱਤੇ ਆਪਦੀਆਂ ਸਟੇਜ ਦੇ ਉੱਤੋਂ ਸੇਵਾਵਾਂ ਦਿੱਤੀਆਂ। ਆਪਦਾ ਹੈਲਥ ਡਿਪਾਰਟਮੈਂਟ ਦੇ ਵਿੱਚ ਜਿੰਨਾ ਵੀ ਯੋਗਦਾਨ ਇਸ ਨਗਰ ਦੇ ਲੋਕਾਂ ਦੇ ਸੇਵਾ ਕਰਕੇ ਪਾ ਸਕਦੇ ਸੀ, ਉਹ ਪਾਇਆ। ਔਰ ਇਹ ਸਾਰੇ ਸਮਾਜਿਕ ਲੋਕ ਸੀ। ਜੱਸਲ ਸਾਹਿਬ ਦਾ ਨਾਂ, ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਬਹੁਤ ਲੰਮਾ ਸਮਾਂ ਇਹਨਾਂ ਨੇ, ਉਦੋਂ ਕੈਮਰੇ ਦੇਖੇ ਨਹੀਂ ਸੀ ਹੁੰਦੇ ਜਦੋਂ ਇਹਨਾਂ ਨੇ ਫੋਟੋਆਂ ਖਿੱਚਣੀਆਂ ਸ਼ੁਰੂ ਕੀਤੀਆਂ ਸੀ। ਔਰ ਇਹਨਾਂ ਨੇ ਫੋਟੋਆਂ ਸਿਰਫ ਬਿਜ਼ਨਸ ਵਾਸਤੇ ਨਹੀਂ, ਇਹ ਸੇਵਾ ਭਾਵਨਾ ਦੇ ਨਾਲ ਹਰ ਪ੍ਰੋਗਰਾਮਾਂ ਦੇ ਉੱਤੇ ਆਪਦੀ ਜਿਹੜੀ ਇਹਨਾਂ ਨੇ ਆਪਦਾ ਯੋਗਦਾਨ ਜਿਹੜਾ ਉਹ ਪਾਇਆ ਤੇ ਰੂਬਲ ਨੇ ਸੇਵਾ ਕੀਤੀ। ਇਹਨਾਂ ਦਾ ਜਾਣਾ ਵੀ ਸਾਡੇ ਵਾਸਤੇ ਬਹੁਤ ਦੁਖਦਾਇਕ ਹੈ, ਇਸ ਕਲੱਬ ਵਾਸਤੇ ਦੁਖਦਾਇਕ ਹੈ। ਅਸੀਂ ਸਾਰੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਹਾਂ। ਇਸ ਕਲੱਬ ਦੀ ਜਿਹੜੀ ਤਰੱਕੀ ਵਾਸਤੇ ਅਸੀਂ ਹਰ ਸਾਲ ਅਰਦਾਸ ਬੇਨਤੀ ਵੀ ਕਰਦੇ ਹਾਂ ਆਪਦੇ ਵੱਲੋਂ, ਕਿਉਂਕਿ ਸੰਗਤ ਜਿਹੜੀ ਹੈ ਪ੍ਰਮਾਤਮਾ ਦਾ ਰੂਪ ਹੁੰਦੀ ਹੈ। ਵੈਸੇ ਮਾਤਾ ਰਾਣੀ ਆਪ ਜਾਣੀ ਜਾਣ ਨੇ, ਇੰਨੀ ਤਸ਼ੱਦਦ ਦੇ ਨਾਲ, ਇੰਨੇ ਵਧੀਆ ਆਰਗੇਨਾਈਜ਼ ਤਰੀਕੇ ਦੇ ਨਾਲ ਇਸ ਜਾਗਰਣ ਨੂੰ ਸਿਰੇ ਚਾੜ੍ਹਦਾ ਹੈ ਜਦੋਂ ਕਲੱਬ, ਤਾਂ ਫਿਰ ਮਾਤਾ ਰਾਣੀ ਤਾਂ ਆਪ ਹੀ ਬਖਸ਼ਿਸ਼ ਕਿਰਪਾ ਸਾਰੇ ਪ੍ਰਬੰਧਕਾਂ ਦੇ ਉੱਤੇ ਕਰਦੀ ਹੈ। ਔਰ ਮੈਂ ਆਪਦੇ ਵੱਲੋਂ ਇਸ ਨਗਰ ਦੇ ਸਾਰੇ ਹੀ ਜਿੰਨੇ ਮੁਅੱਜ਼ਜ਼ ਲੋਕ ਬੈਠੇ ਨੇ ਔਰ ਇੱਥੇ ਸੁਰਿੰਦਰ ਸ਼ਿੰਦਾ ਜੀ, ਕਿਉਂਕਿ ਸਾਡੇ ਭਰਾ ਨੇ, USA ਤੋਂ ਆਉਂਦੇ ਨੇ, ਹਰ ਸਾਲ ਯੋਗਦਾਨ ਪਾਉਂਦੇ ਨੇ। ਕਿਸੇ ਲੰਗਰ ਦੇ ਵਿੱਚ, ਕਿਸੇ ਸਾਂਝੇ ਪ੍ਰੋਗਰਾਮ ਦੇ ਵਿੱਚ, ਕਿਸੇ ਗਰੀਬ ਗੁਰਬੇ ਦੀ ਮਦਦ ਕਰਕੇ ਜਿਹੜਾ ਉਹਦਾ ਰਿਜ਼ਲਟ ਮਿਲਦਾ ਹੈ ਨਾ, ਉਹ ਸਾਕਸ਼ਾਤ ਇਹ ਬੰਦੇ ਤੁਹਾਡੇ ਸਾਹਮਣੇ ਖੜੇ ਹੋ ਕੇ ਤੁਹਾਨੂੰ ਦਿਖਾਈ ਦੇ ਰਹੇ ਨੇ। ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਇਹ ਗੱਲ ਆਪਾਂ ਸਮਝ ਨਹੀਂ ਪਾਉਂਦੇ। ਗੁਰੂ ਨਾਨਕ ਪਾਤਸ਼ਾਹ ਨੇ ਇੱਕ ਲੰਗਰ ਦੀ ਰਸਮ ਚਲਾਈ ਸੀ ਔਰ ਜਿਹੜੇ ਜਿਹੜੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਫੋਲੋ ਕੀਤਾ ਹੈ, ਜਿਨ੍ਹਾਂ ਦੇ ਘਰ ਕੋਈ ਆਇਆ ਭੁੱਖਾ ਨਹੀਂ ਮੁੜਦਾ, ਜਿਨ੍ਹਾਂ ਦੇ ਘਰ ਆਇਆ ਕੋਈ ਚਾਹ ਪਾਣੀ ਪੀ ਕੇ ਜਾਂਦਾ ਹੈ, ਤੇ ਤੁਸੀਂ ਕਦੀ ਵਿਚਾਰ ਕੇ ਵੇਖਿਓ, ਉਹਨਾਂ ਦੇ ਘਰਾਂ ਦੇ ਵਿੱਚ ਬਰਕਤਾਂ ਨਹੀਂ ਕਦੀ ਮੁੱਕਦੀਆਂ। ਔਰ ਇਹ ਗੱਲਾਂ ਸਾਨੂੰ ਵੀ ਆਪਦੇ ਆਪਦੇ ਜੀਵਨ ਦੇ ਵਿੱਚ ਅਪਣਾਉਣੀਆਂ ਚਾਹੀਦੀਆਂ ਨੇ। ਕਿਸੇ ਆਏ ਗਏ ਰਾਹਗੀਰ ਨੂੰ ਜਾਂ ਸਾਡੇ ਦੋਸਤ ਮਿੱਤਰ ਨੂੰ ਜਾਂ ਕੋਈ ਰਿਸ਼ਤੇਦਾਰ ਭਾਈ ਭੈਣਚਾਰਾ ਹੈ, ਉਹਨਾਂ ਨੂੰ ਰੱਜ ਕੇ ਉਹਨਾਂ ਦਾ ਢਿੱਡ ਭਰ ਕੇ ਭੇਜਣਾ ਚਾਹੀਦਾ ਹੈ। ਸਾਰਾ ਕਲੱਬ ਜਿੱਥੇ ਬਹੁਤ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਦਾ ਹੈ, ਉੱਥੇ ਸੋਸ਼ਲ ਸੇਵਾਵਾਂ ਦੇ ਵਿੱਚ ਵੀ ਆਪਦੀ ਜਿਹੜੀ ਯੋਗਦਾਨ ਹੈ ਬਹੁਤ ਵਧੀਆ ਤਰੀਕੇ ਨਾਲ ਪਾਉਂਦਾ ਹੈ। ਮੈਂ ਆਪਦੇ ਵੱਲੋਂ ਅਮਿਤ ਜੀ ਨੂੰ, ਪ੍ਰਵੀਨ ਜੀ ਨੂੰ ਇੱਕ ਵਾਰੀ ਫਿਰ ਬਹੁਤ ਵਧਾਈ ਦੇਣੀ ਚਾਹੁੰਦਾ ਵੀ ਇਸ ਐਡੇ ਵੱਡੇ ਜਾਗਰਣ ਦਾ, ਕਿਉਂਕਿ ਇਹ ਇਲਾਕੇ ਦਾ, ਪੂਰੇ ਸਾਡੇ ਡਿਸਟ੍ਰਿਕਟ ਦਾ ਲਾਗੇ ਛਾਗੇ ਮੰਨਿਆ ਪਰਮੰਨਿਆ ਜਾਗਰਣ ਹੈ ਜਿਹੜਾ ਉਹ ਸਾਬਤ ਹੋ ਚੁੱਕਾ ਹੈ। ਤੇ ਮੈਂ ਆਸ ਉਮੀਦ ਕਰਦਾ ਹਾਂ ਪ੍ਰਮਾਤਮਾ ਕਰੇ ਅੱਗੇ ਤੋਂ ਹੋਰ ਇਹ ਜਿਹੜਾ ਜਾਗਰਣ ਹੈ, ਸਾਰੀ ਟੀਮ ਤਰੱਕੀ ਕਰੇ ਤੇ ਤੁਹਾਨੂੰ ਸਾਰਿਆਂ ਨੂੰ ਇਸ ਜਾਗਰਣ ਦੇ ਉੱਤੇ ਮਾਤਾ ਰਾਣੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦਾ ਮੌਕਾ ਦੇਣ। ਔਰ ਜਿੱਥੇ ਸ਼ਰਧਾ ਦੇ ਆਪਾਂ ਫੁੱਲ ਭੇਟ ਕੀਤੇ, ਉੱਥੇ ਜਿਹੜੇ ਸਾਡੇ ਦੋਸਤ ਮਿੱਤਰ, ਕਿਉਂਕਿ ਮੈਂ NRI ਵੀਰਾਂ ਦੀ ਗੱਲ ਕੀਤੀ ਹੈ, ਸਾਰੇ ਪ੍ਰੋਗਰਾਮ, ਇੰਨੇ ਕਲੱਬ ਨੇ, ਇੰਨਾ ਸਾਰਾ ਕੁਝ ਚੱਲਦਾ ਹੈ ਤੇ ਸਭ ਤੋਂ ਵੱਡਾ ਯੋਗਦਾਨ ਤਾਂ NRIਆਂ ਦਾ ਹੁੰਦਾ ਹੈ। ਉੱਥੇ ਸਟੇਜ ਦੇ ਉੱਤੇ ਮੇਰਾ ਵੀਰ ਕਮਲਜੀਤ ਭਾਰਦਵਾਜ, ਉਹ ਵੀ ਆਪਦੀਆਂ ਸੇਵਾਵਾਂ ਨਿਭਾਉਂਦਾ ਰਿਹਾ, ਉਹ ਅੱਜ ਅਮਰੀਕਾ ਦੇ ਵਿੱਚ ਬੈਠਾ ਹੈ, ਉਹ ਵੀ ਕਿਤੇ ਨਾ ਕਿਤੇ ਜਾਗਰਣ ਨੂੰ ਮਿਸ ਕਰਦਾ ਹੋਊਗਾ, ਦੇਖਦਾ ਹੋਊਗਾ। ਤੇ ਸਾਡਾ ਛੋਟਾ ਵੀਰ ਵਿਸ਼ਾਲ, ਵਿਸ਼ਾਲ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਇਸ ਕਲੱਬ ਵਾਸਤੇ, ਬੜੀ ਡੈਡੀਕੇਸ਼ਨ ਦੇ ਨਾਲ।
ਦਿਨ ਪਏ ਰਾਤ ਇਸ ਕਲੱਬ ਵਾਸਤੇ ਕੰਮ ਕਰਕੇ ਔਰ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਸੇਵਾ ਕਰਕੇ ਉਹ ਵੀ ਆਪਦੀ ਡੈਸਟੀਨੇਸ਼ਨ ਤੇ ਕੈਨੇਡਾ ਬੈਠਾ ਹੋਇਆ ਹੈ। ਉਹਨਾਂ ਨੂੰ ਵੀ ਦੋਵਾਂ ਨੂੰ ਇਸ ਕਲੱਬ ਵੱਲੋਂ ਤੇ ਸਾਡੇ ਵੱਲੋਂ ਇਸ ਜਾਗਰਣ ਦੀਆਂ ਲੱਖ ਲੱਖ ਮੁਬਾਰਕਾਂ। ਅੰਤ ਦੇ ਵਿੱਚ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਬਾਬਾ ਮਸਤੂ ਜੀ ਸਾਡੇ ਇਲਾਕੇ ਦੀ ਸ਼ਾਨ ਨੇ, ਅਧਿਆਤਮਿਕ ਤੌਰ ਦੇ ਉੱਤੇ ਲੋਕਾਂ ਦੀ ਸੇਵਾ ਕਰਦੇ ਪਏ ਨੇ, ਉਹ ਵੀ ਸਾਡੇ 'ਚ ਵਿਰਾਜਮਾਨ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਕਲੱਬ ਨੂੰ ਬਹੁਤ ਬਹੁਤ ਧੰਨਵਾਦ ਔਰ ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਕਰੇ, ਸੱਚੇ ਪਾਤਸ਼ਾਹ ਕਰੇ, ਮਾਤਾ ਰਾਣੀ ਜੀ ਕਰਨ, ਇਹ ਕਲੱਬ ਇਦਾਂ ਹੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਕੇ ਸਾਰੇ ਲੋਕਾਂ ਨੂੰ ਮਾਤਾ ਰਾਣੀ ਦੇ ਦਰਸ਼ਨ ਕਰਾਉਂਦਾ ਰਵੇ ਤੇ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਤੇ ਚੜ੍ਹਦੀ ਕਲਾ ਬਖਸ਼ਣ। ਬਹੁਤ ਬਹੁਤ ਸ਼ੁਕਰੀਆ। ਲਾਸਟ ਦੇ ਵਿੱਚ ਮਾਤਾ ਰਾਣੀ ਦੇ ਨਾਂ ਦਾ ਇੱਕ ਜੈਕਾਰਾ। ਬੋਲ ਸਾਚੇ ਦਰਬਾਰ ਕੀ।
ਖੁਦ ਭਗਵਾਨ, ਖੁਦ ਭਗਵਾਨ, ਤੈਨੂੰ ਪੂਜੇ ਖੁਦ ਭਗਵਾਨ। ਇਹ ਪੁੱਤਰ ਧੀਆਂ ਤੇਰੀਆਂ ਮਾਂ ਤੇਰੇ ਦਰ ਤੇ ਬੈਠੇ ਹਾਂ। ਅੱਜ ਖੋਲ ਭੰਡਾਰੇ ਦਾਤੀਏ, ਇੱਕ ਚੁਟਕੀ ਪਾ ਦੇ ਦਾਨ।
ਇੱਕ ਚੁਟਕੀ ਪਾ ਦੇ ਦਾਨ।
ਤੂੰ ਦਾਤੀ ਹੈ ਅੰਨਪੂਰਨਾ, ਓ ਮਾਂ, ਸਾਨੂੰ ਦੇ ਅੰਨ ਧਨ ਦਾ ਦਾਨ, ਸਾਡੀ ਝੋਲੀ ਭਰ ਦੇ ਅੰਬ ਕੇ ਮਈਆ। ਲਈ ਦਾਸ ਨੇ ਝੋਲੀ ਤਾਣ।
ਲਈ ਦਾਸ ਨੇ ਝੋਲੀ ਤਾਣ, ਲਈ ਦਾਸ ਨੇ ਝੋਲੀ ਤਾਣ।
ਸਭ ਤੋਂ ਉੱਚਾ ਦਰ ਹੈ ਮਾਂ ਦਾ, ਸਭ ਤੋਂ ਉੱਚਾ ਦਰ ਹੈ ਮਾਂ ਦਾ, ਮਾਂ ਦੀ ਜੋਤ ਜਗਾਈ ਜਾ।
ਮਾਂ ਦੀ ਜੋਤ ਜਗਾਈ ਜਾ, ਮਾਂ ਦੀ ਜੋਤ ਜਗਾਈ ਜਾ।
ਜੋਤਾਂ ਵਿੱਚ ਹੈ ਜੋਤਾਂ ਵਾਲੀ, ਜੋਤਾਂ ਵਿੱਚ ਹੈ ਜੋਤਾਂ ਵਾਲੀ, ਜੋਤ ਧਿਆਨ ਲਗਾਈ ਜਾ।
ਉੱਚਾ ਦਰ ਹੈ ਮਾਂ ਦਾ, ਸਭ ਤੋਂ ਉੱਚਾ ਦਰ ਹੈ ਮਾਂ ਦਾ।
ਮਾਂ ਦੀ ਜੋਤ ਜਗਾਈ ਜਾ।
ਮਾਂ ਦੀ ਜੋਤ ਜਗਾਈ ਜਾ।
ਜੋਤਾਂ ਵਿੱਚ ਹੈ ਜੋਤਾਂ ਵਾਲੀ, ਜੋਤਾਂ ਵਿੱਚ ਹੈ ਜੋਤਾਂ ਵਾਲੀ, ਜੋਤ ਧਿਆਨ ਲਗਾਈ ਜਾ।
ਸਭ ਤੋਂ ਉੱਚਾ ਦਰ ਹੈ ਮਾਂ ਦਾ,
ਸਭ ਤੋਂ ਉੱਚਾ ਦਰ ਹੈ ਮਾਂ ਦਾ।
ਵੈਨੋ ਮਾਂ ਦੇ ਦਰ ਤੇ। ਮੇਰਾ ਵਾਲੀ ਮਾਂ, ਮੇਰਾ ਦੇ ਛੱਟੇ ਮਾਰ ਦੇ।
ਮੇਰਾ ਦੇ ਛੱਟੇ ਮਾਰ ਦੇ।
ਅੱਜ ਮਹਾਰਾਣੀ ਦੀ ਕਿਰਪਾ ਦੇਖਣਾ ਨਡਾਲਾ ਵਾਸੀਓ, ਇਹ ਤੁਹਾਡੇ ਹੱਥਾਂ ਤੋਂ ਵੱਜੀ ਤਾੜੀ ਵੀ ਛੈਣੇ ਦੀ ਆਵਾਜ਼ ਹੈ। ਹੱਥ ਖੋਲੋ ਜ਼ਰਾ ਸਾਰੇ। ਹੁਣ ਆ ਕੇ ਮੇਰਾ ਵਾਲੀਏ, ਮੇਰਾ ਦੇ ਛੱਟੇ ਮਾਰ ਦੇ।
ਹੁਣ ਆ ਕੇ ਮੇਰਾ ਵਾਲੀਏ, ਮੇਰਾ ਦੇ ਛੱਟੇ ਮਾਰ ਦੇ।
ਅਸੀਂ ਦਰ ਤੇਰੇ ਤੇ ਆਣ ਖਲੋਤੇ
ਆਂ। ਦਰ ਤੇਰੇ ਤੇ ਆਣ ਖਲੋਤੇ।
ਮਈਆ ਦਰ ਤੇਰੇ ਤੇ ਆਣ ਖਲੋਤੇ, ਸਾਡੇ ਵਿਗੜੇ ਕੰਮ ਸੰਵਾਰ ਦੇ। ਆ ਕੇ ਮੇਰਾ ਵਾਲੀਏ, ਮੇਰਾ ਦੇ ਛੱਟੇ ਮਾਰ ਦੇ।
ਆ ਕੇ ਮੇਰਾ ਵਾਲੀਏ, ਮੇਰਾ ਦੇ ਛੱਟੇ ਮਾਰ ਦੇ। ਆ ਕੇ ਮੇਰਾ ਵਾਲੀਏ, ਮੇਰਾ ਦੇ ਛੱਟੇ ਮਾਰ ਦੇ।
ਦਰ ਤੇਰੇ
ਤੇ ਆਣ ਖਲੋਤੇ। ਦਰ ਤੇਰੇ ਤੇ ਆਣ ਖਲੋਤੇ, ਸਾਡੇ ਵਿਗੜੇ ਕੰਮ ਸਵਾਰ ਦੇ। ਆ ਕੇ ਮੇਰਾ ਵਾਲੀਏ, ਮੇਰਾ ਦੇ ਛੱਟੇ ਮਾਰ ਦੇ।
ਨਾ ਗੁਰੂ ਗਿਆਨ, ਨਾ ਮੈਂ ਤੇਰਾ ਧਿਆਨ।